ਇਹ ਸੰਸਾਰ ਹੈ, ਕਲਯੁਗ ਦਾ ਪੂਰਾ ਜ਼ੋਰ ਹੈ, ਈਰਖਾ ਤਾਂ ਹੋਣੀ ਹੀ ਹੈ। ਗੁਰੂ ਸਾਹਿਬਾਂ ਦੇ ਇਤਿਹਾਸ ਵੱਲ ਝਾਤੀ ਮਾਰੀਏ, ਕੀ ਗੁਰੂ ਸਾਹਿਬਾਂ ਨਾਲ ਈਰਖਾ ਨਹੀਂ ਹੋਈ? ਗੁਰੂ ਅੰਗਦ ਸਾਹਿਬ ਦਾ ਹੀ ਇਤਿਹਾਸ ਪੜ੍ਹੀਏ। ਗੁਰੂ ਅੰਗਦ ਸਾਹਿਬ ਨੂੰ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਸੀ ਕਿ ਖਡੂਰ ਸਾਹਿਬ ਜਾ ਕੇ ਵਸੋ, ਇੱਥੇ ਪੁੱਤਰ ਈਰਖਾ ਕਰਨਗੇ। ਜੇ ਗੁਰੂ ਅਮਰਦਾਸ ਜੀ ਦਾ ਇਤਿਹਾਸ ਪੜ੍ਹੀਏ, ਕਿੰਨੀ ਈਰਖਾ ਕੀਤੀ ਗੁਰੂ ਅੰਗਦ ਦੇਵ ਜੀ ਦੇ ਸਪੁੱਤਰ ਦਾਤੂ ਜੀ ਨੇ ਕਿ ਇੱਕ ਦਿਨ ਜਦੋਂ ਦੀਵਾਨ ਵਿੱਚ ਬੈਠੇ ਹੋਏ ਸਨ ਤਾਂ ਜ਼ੋਰ ਦੀ ਲੱਤ ਕੱਢ ਮਾਰੀ। ਪ੍ਰਿਥਵੀ ਚੰਦ ਨੇ ਕਿੰਨੀ ਈਰਖਾ ਕਮਾਈ। ਗੁਰੂ ਅਰਜਨ ਦੇਵ ਜੀ ਨਾਲ ਈਰਖਾ ਵੱਸ ਹੋ ਕੇ ਕਿੰਨੇ ਯਤਨ ਕੀਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਾਨ ਤੋਂ ਮਰਵਾਉਣ ਦੀ। ਧੀਰ ਮੱਲ ਨੇ ਸ਼ੀਂਹੇ ਮਸੰਦ ਨੂੰ ਕਹਿ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਜੋ ਗੋਲੀ ਚਲਵਾਈ ਤਾਂ ਇਹ ਕੀ ਸੀ? ਇਸ ਦਾ ਕਾਰਨ ਵੀ ਤਾਂ ਈਰਖਾ ਹੀ ਸੀ। ਈਰਖਾ ਕਰਨ ਵਾਲਿਆਂ ਨੇ ਨਾਮਦੇਵ, ਕਬੀਰ ਵਰਗੇ ਵੱਡੇ ਵੱਡੇ ਭਗਤਾਂ ਨੂੰ ਵੀ ਨਹੀਂ ਛੱਡਿਆ ਤਾਂ ਅਸੀਂ ਕੀ ਹਾਂ? ਈਰਖਾ ਕਰਨੀ ਤਾਂ ਸੰਸਾਰੀ ਲੋਕਾਂ ਦਾ ਸੁਭਾਅ ਹੈ, ਪਰ ਸਾਨੂੰ ਸਾਡੇ ਪਿਤਾ ਨੇ ਇੱਕ ਹੀਰਾ ਪਾਰਸ ਦਿੱਤਾ ਹੈ, ਇਸ ਦਾ ਆਸਰਾ ਲਈਏ। ਆਪਣੇ ਘਰਾਂ ਵਿੱਚ ਇਸ ਦੀ ਵਾੜ ਲਗਾ ਕੇ ਰੱਖੀਏ, ਇਸ ਦਾ ਕਿਲ੍ਹਾ ਆਪਣੇ ਘਰਾਂ ਵਿੱਚ ਲਗਾ ਕੇ ਰੱਖੀਏ। ਇਹ ਸਤਿਗੁਰਾਂ ਦੇ ਬਖਸ਼ੇ ਅਨਮੋਲ ਖਜ਼ਾਨੇ ਦੀ ਅੱਠਵੀਂ ਵਿਸ਼ੇਸ਼ਤਾਈ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਜੰਤਰ ਮੰਤਰ, ਜਾਦੂ ਟੂਣੇ, ਵਹਿਮਾਂ ਭਰਮਾਂ ਤੇ ਕਿਸੇ ਦੀ ਵੀ ਈਰਖਾ ਤੋਂ ਸਾਡੀ ਰਾਖੀ ਕਰਦੀ ਹੈ। ਜੇ ਈਰਖਾ ਵੱਸ ਹੋ ਕੇ ਕਿਸੇ ਨੇ ਕੁਝ ਬੁਰਾ ਕਰ ਵੀ ਦਿੱਤਾ ਹੈ ਤਾਂ ਜਿਸ ਘਰ ਵਿੱਚ ਸੁਖਮਨੀ ਸਾਹਿਬ ਦਾ ਵਾਸਾ ਹੈ, ਉੱਥੇ ਕੋਈ ਮਾੜੀ ਚੀਜ਼ ਦਾ ਅਸਰ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।